ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਦੋ ਦੋ ਧਾਗਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਚਾਰ ਸਲਾਈਆਂ 'ਚ ਇਹ ਬਣਦਾ, ਕਿਵੇਂ ਬਣੂਗਾ ਤੁਹਾਨੂੰ ਆਪਾਂ ਦੱਸਦੇ ਹਾਂ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਨਾ, ਇਹ ਆਪਣਾ ਡਿਜ਼ਾਈਨ ਦੀ ਗਿਣਤੀ 'ਚ ਨਹੀਂ ਹੈਗਾ। ਉਹ ਤੋਂ ਬਾਅਦ ਆਪਾਂ ਦੋ ਧਾਗੇ ਉਲਟੇ ਬੁਣਾਂਗੇ, ਧਾਗਾ ਬੈਕ ਸਾਈਡ। ਹੁਣ ਆਪਾਂ ਦੋ ਧਾਗੇ ਬੁਣਾਂਗੇ ਸਿੱਧੇ, ਪਰ ਉਹਨਾਂ ਨੂੰ ਵਲ ਪਾ ਕੇ ਬੁਣਾਂਗੇ ਇਸ ਤਰ੍ਹਾਂ ਸਿਲਾਈ ਤੇ ਵਲ ਪਾ ਕੇ, 1 2, ਫਿਰ ਧਾਗਾ ਆਪਣੀ ਸਾਈਡ, ਦੋ ਧਾਗੇ ਉਲਟੇ, ਧਾਗਾ ਬੈਕ ਸਾਈਡ, ਵਲ ਪਾ ਕੇ ਆਪਾਂ ਦੋ ਧਾਗੇ ਬਣਾਵਾਂਗੇ। ਇਹੀ ਡਿਜ਼ਾਈਨ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਵਾਂਗੇ। ਜਿੰਨਾ ਵੀ ਤੁਸੀਂ ਪ੍ਰੋਜੈਕਟ ਤੇ ਧਾਗੇ ਪਾਉਣੇ ਆ, ਦੋ ਦੋ ਦੇ ਹਿਸਾਬ ਨਾਲ ਰੱਖ ਕੇ ਪਾ ਸਕਦੇ ਹੋ। ਇਸ ਤਰ੍ਹਾਂ ਹੀ ਆਪਣਾ ਦੋ ਉਲਟੇ, ਧਾਗਾ ਬੈਕ ਸਾਈਡ, ਵਲ ਪਾ ਕੇ ਦੋ ਧਾਗੇ ਬੁਣਾਂਗੇ, ਫਿਰ ਆਪਣੀ ਸਾਈਡ ਦੋ ਉਲਟੇ, ਫਿਰ ਧਾਗਾ ਬੈਕ ਸਾਈਡ, ਇਸ ਤਰ੍ਹਾਂ ਸਿਲਾਈ ਨੂੰ ਵਲ ਪਾ ਕੇ ਫਿਰ ਧਾਗਾ ਆਪਣੀ ਸਾਈਡ, ਇਸ ਤਰ੍ਹਾਂ ਲਾਸਟ ਵਾਲੇ ਆਪਾਂ ਸਾਰੇ ਉਲਟੇ ਬਣਾ ਲਾਂਗੇ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਵੀ ਇਹਦਾ ਜਿਹੜੇ ਆਪਾਂ ਉੱਧਰ ਉਲਟੇ ਬੁਣਿਆ ਉਹ ਇੱਧਰ ਸਿੱਧੇ ਬੁਣਨੇ ਆ। ਇਸ ਤਰ੍ਹਾਂ ਧਾਗਾ ਉਹ ਸਿੱਧੀ ਸਾਈਡ ਹੀ ਰਹੂਗਾ। ਇਹਨਾਂ ਦਾ ਆਪਾਂ ਵਲ ਇਸ ਤਰ੍ਹਾਂ ਕੱਢ ਦਾਂਗੇ। ਵਲ ਕੱਢ ਕੇ ਇਸੇ ਸਿਲਾਈ ਤੇ ਚੜ੍ਹਾ ਕੇ ਇਹਨਾਂ ਨੂੰ, ਇਹਨਾਂ ਧਾਗਿਆਂ ਨੂੰ ਨਹੀਂ ਬੁਣਨਾ, ਇਹਨਾਂ ਦੇ ਵਿਚਕਾਰ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਪਹਿਲਾਂ ਇਹਨਾਂ ਨੂੰ ਬੁਣ ਲਾਂਗੇ, ਫਿਰ ਧਾਗਾ ਆਪਣੀ ਸਾਈਡ ਲਿਆ ਕੇ ਦੋ ਦਾ ਇੱਕ ਕਰ ਦਾਂਗੇ। ਇਸ ਤਰ੍ਹਾਂ ਇਹ ਆਪਣੇ ਦੋ ਧਾਗਿਆਂ ਦੇ ਦੋ ਧਾਗੇ ਹੋ ਗਏ। ਫਿਰ ਧਾਗਾ ਦੂਜੀ ਸਾਈਡ ਲੈ ਜਾਂਗੇ, ਜਿਹੜਾ ਆਪਾਂ ਉੱਧਰ ਉਲਟੇ ਬੁਣੇ ਸੀ ਉਹਨਾਂ ਨੂੰ ਸਿੱਧਾ ਬਣਾ ਲਾਂਗੇ। ਧਾਗਾ ਉੱਧਰ ਹੀ ਰਹੂ ਸਿੱਧੀ ਸਾਈਡ ਹੀ। ਇਹਨਾਂ ਨੂੰ ਇਸ ਤਰ੍ਹਾਂ ਵਲ ਦੇੜ ਕੇ ਸਿਲਾਈ 'ਤੇ ਦੁਬਾਰਾ ਚੜ੍ਹਾ ਕੇ ਇਸ ਤਰ੍ਹਾਂ ਵਿਚਕਾਰ ਦੀ ਸਿਲਾਈ ਲਿਆ ਕੇ ਪਹਿਲਾਂ ਇਹਨੂੰ ਬੁਣ ਲਾਂਗੇ, ਫਿਰ ਧਾਗਾ ਆਪਣੀ ਸਾਈਡ, ਦੋ ਦਾ ਇੱਕ, ਦੋ ਸਿੱਧੇ, ਇਸ ਤਰ੍ਹਾਂ ਵਲ ਕੱਢ ਕੇ ਸਿਲਾਈ 'ਤੇ ਦੁਬਾਰਾ ਪਾ ਕੇ ਫਿਰ ਸਿਲਾਈ ਕੱਢ ਕੇ ਇੱਥੋਂ ਦੀ ਫਿਰ ਧਾਗਾ ਆਪਣੀ ਸਾਈਡ ਲਿਆ ਕੇ ਦੋ ਧਾਗਿਆਂ ਦੇ ਦੋ ਧਾਗੇ ਬਣਾ ਦਾਂਗੇ। ਫਿਰ ਉਸ ਤਰ੍ਹਾਂ ਹੀ ਇਹਨਾਂ ਨੂੰ ਧਾਗਾ ਉੱਧਰ ਰੱਖਣਾ ਸੀ, ਇੱਥੋਂ ਦੀ ਸਿਲਾਈ ਕੱਢ ਕੇ ਫਿਰ ਆਪਣੀ ਸਾਈਡ ਲਿਆ ਕੇ ਦੋ ਫੇਰ ਵਲ ਦੇੜਿਆ, ਸਿਲਾਈ ਤੇ ਇਸ ਦੇ ਚੜ੍ਹਾ ਕੇ ਇਸ ਤਰ੍ਹਾਂ ਬੁਣ ਕੇ ਫਿਰ ਆਪਣੀ ਸਾਈਡ ਕਰਕੇ ਇਹਨੂੰ ਦੋ ਦਾ ਇੱਕ, ਲਾਸਟ ਵਾਲੇ ਆਪਾਂ ਸਿੱਧੇ ਬੁਣ ਲਾਂਗੇ। ਡਿਜ਼ਾਈਨ ਦੀ ਮੇਨ ਸਿਲਾਈ ਆਪਣੀ ਇਹੀ ਆ। ਉਦੋਂ ਬਾਅਦ ਫਿਰ ਆਪਾਂ ਗੈਪ ਵਾਸਤੇ ਸਿਲਾਈ ਦੇਣੀ ਆ। ਜਿਹੜੇ ਪਹਿਲਾਂ ਆਪਾਂ ਉਲਟੇ ਬੁਣੇ ਸੀ ਉਹਨਾਂ ਨੂੰ ਉਲਟੇ ਬੁਣਾਂਗੇ, ਜਿਨ੍ਹਾਂ ਤੇ ਡਿਜ਼ਾਈਨ ਪਾਇਆ ਸੀ ਉਹਨਾਂ ਨੂੰ ਹੁਣ ਇਸੇ ਤਰ੍ਹਾਂ ਸਿੱਧੇ ਬਣਾ ਲਾਂਗੇ।
ਫਿਰ ਧਾਗਾ ਆਪਣੀ ਸਾਈਡ, ਦੋ ਉਲਟੇ, ਦੋ ਫਿਰ ਸਿੱਧੇ। ਬਹੁਤ ਹੀ ਪਿਆਰਾ ਗੰਢਾਂ ਵਾਲਾ ਡਿਜ਼ਾਈਨ ਬਣ ਕੇ ਆਉਂਦਾ, ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਹੋ। ਲੇਡੀਜ਼ ਕੋਟੀ, ਜੈਕਟ, ਸਵੈਟਰ, ਜੈਂਟਸ ਸਵੈਟਰ ਤੇ ਵੀ ਪੈ ਸਕਦਾ ਇਹ, ਬਹੁਤ ਹੀ ਸੋਹਣਾ ਲੱਗਦਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੋ ਉਲਟੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਿੱਧੇ ਬਣਾ ਲਾਂਗੇ। ਫਿਰ ਆਪਣੀ ਸਾਈਡ ਦੋ, ਲਾਸਟ ਵਾਲਾ ਵੀ ਇਸ ਤਰ੍ਹਾਂ ਬਣਾ ਲਾਂਗੇ। ਹੁਣ ਫੇਰ ਆਪਾਂ ਬੈਕ ਸਾਈਡ ਆ ਗਏ। ਬੈਕ ਸਾਈਡ ਕੀ ਕਰਨਾ, ਜਿਹੜਾ ਆਪਾਂ ਉਲਟੇ ਬੁਣੇ ਸੀ ਉਹਨਾਂ ਨੂੰ ਉਲਟੇ ਬਣਾ ਲਾਂਗੇ। ਜਿਹੜਾ ਤੇ ਡਿਜ਼ਾਈਨ ਪਿਆ ਸੀ ਪਹਿਲਾਂ ਆਪਾਂ ਉਹਨਾਂ ਨੂੰ ਉਹ ਕਰਦੇ ਸੀ, ਹੁਣ ਉਹਨਾਂ ਨੂੰ ਇਸ ਤਰ੍ਹਾਂ ਸਿੱਧੇ ਹੀ ਬੁਣਨੇ ਨੇ। ਇੱਧਰ ਬੈਕ ਸਾਈਡ ਇੱਕ ਜਿਵੇਂ ਇੱਕ ਵਾਰ ਚੱਲ ਪਿਆ ਉਵੇਂ ਚੱਲੀ ਜਾਊ, ਸਿੱਧੀ ਸਾਈਡ ਬਸ ਡਿਜ਼ਾਈਨ ਦੀ ਸਿਲਾਈ ਚੇਂਜ ਹੁੰਦੀ ਆ। ਬਹੁਤ ਸੋਹਣਾ ਬਣ ਕੇ ਆਉਂਦਾ, ਬਣਾ ਕੇ ਜ਼ਰੂਰ ਵੇਖਿਓ, ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਇਸ ਤਰ੍ਹਾਂ ਆਪਾਂ ਇਹ ਸਾਰੀ ਸਿਲਾਈ ਕੰਪਲੀਟ ਕਰਾਂਗੇ। ਦੋ ਫੇਰ ਉਲਟੇ, ਲਾਸਟ ਵਾਲੇ ਸਿੱਧੇ ਹੀ ਬੁਣ ਲਾਂਗੇ। ਬੈਕ ਸਾਈਡ ਇਹ ਇਸ ਤਰ੍ਹਾਂ ਲੱਗਦਾ, ਸਿੱਧੀ ਸਾਈਡ ਇਹ ਆਪਣਾ ਇਸ ਤਰ੍ਹਾਂ ਬਣ ਕੇ ਆਉਂਦਾ। ਇਹ ਆਪਾਂ ਜਦੋਂ ਗੈਪ ਔਰ ਆਪਾਂ ਗੈਪ ਦੀ ਇੱਕ ਸਿਲਾਈ ਕੱਢੀ ਹੋਈ ਆ, ਹੁਣ ਆਪਾਂ ਇੱਕ ਕੱਢ ਤੇ ਇੱਕ ਇਸੇ ਤਰ੍ਹਾਂ ਹੋਰ ਕੱਢਾਂਗੇ। ਪਹਿਲਾਂ ਇੱਕ ਸਿਲਾਈ ਕੱਢਣੀ ਆ, ਉਸ ਤੋਂ ਬਾਅਦ ਦੋ ਕੱਢ ਦਿੰਦੇ ਆ। ਇਸ ਤਰ੍ਹਾਂ ਇਹ ਥੋੜ੍ਹਾ ਜਿਹਾ ਇਹਦੇ ਵਿੱਚ ਗੈਪ ਪੈਂਦਾ ਆਊਗਾ, ਬਹੁਤ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।